ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 743 ਉੱਤੇ ਸੁਭਾਏਮਾਨ ਬਖਸ਼ਿਸ਼ ਕਰਦੇ ਹਨ। ਸੇ ਸੰਜੋਗ ਕਰੋ ਮੇਰੇ ਪਿਆਰੇ। ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਹੇ ਮੇਰੇ ਪਿਆਰੇ ਪਰਮਾਤਮਾ, ਮੇਰੇ ਜੀਵਨ ਦੇ ਵਿੱਚ ਐਸੀ ਕੋਈ ਬਿਧ ਬਣਾਓ, ਇਹੋ ਜਿਹਾ ਸਮਾਂ ਬਣਾਓ, ਜਿਤ ਰਸਨਾ ਹਰ ਨਾਮ ਉਚਾਰੇ। ਜਿਸ ਸਮੇਂ, ਜਿਸ ਵੇਲੇ ਮੈਂ ਇਸ ਰਸਨਾ ਤੋਂ ਆਪ ਜੀ ਦਾ ਨਾਮ ਉਚਾਰ ਸਕਾਂ, ਜਿਸ ਦੇ ਨਾਲ ਇਹ ਮੇਰੀ ਰਸਨਾ ਪਵਿੱਤਰ ਹੋ ਜਾਵੇ। ਸੁਣ ਬੇਨੰਤੀ ਪ੍ਰਭ ਦੀਨ ਦਿਆਲਾ, ਹੇ ਦੀਨਾਂ ਤੇ ਦਇਆ ਕਰਨ ਵਾਲੇ ਪਰਮਾਤਮਾ, ਮੇਰੀ ਬੇਨਤੀ ਨੂੰ ਸੁਣਨਾ ਕਰੋ। ਸਾਧ ਗਾਵੈ ਗੁਣ ਸਦਾ ਰਸਾਲਾ, ਮੇਰੀ ਬੇਨਤੀ ਹੈ ਕਿ ਮੈਂ ਗੁਰੂ ਦੇ ਨਾਲ ਮਿਲ ਕੇ ਸੰਗਤ ਵਿੱਚ ਆ ਕੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰਾਂ। ਰਹਾਉ ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਮੇਰਾ ਜੀਵਨ ਤਾਂ ਹੀ ਸਵਰ ਸਕਦਾ ਹੈ ਜੇ ਜੀਵਨ ਦੇ ਵਿੱਚ ਮੈਨੂੰ ਤੇਰਾ ਸਿਮਰਨ ਮਿਲੇ। ਜਿਸ ਕਿਰਪਾ ਕਰੈ ਬਸੈ ਤਿਸ ਨੇਰਾ, ਜਿਹੜਾ ਉਦਮ ਕਰਦਾ ਉਹਦੇ ਉੱਤੇ ਪਰਮਾਤਮਾ ਦੀ ਕਿਰਪਾ ਕਰਦਾ ਹੈ, ਤੇ ਜਿਹਦੇ ਉੱਤੇ ਕਿਰਪਾ ਹੁੰਦੀ ਹੈ ਉਹ ਦਿਨ ਰਾਤ ਉਸ ਪਰਮਾਤਮਾ ਦੀ ਯਾਦ ਵਿੱਚ, ਗੁਣਾਂ ਵਿੱਚ ਜੁੜਿਆ ਰਹਿੰਦਾ ਹੈ। ਜਨ ਕੀ ਭੂਖ ਤੇਰਾ ਨਾਮ ਆਹਾਰ, ਹੇ ਪਰਮਾਤਮਾ, ਮੇਰੀ ਆਤਮਾ ਦੀ ਭੁੱਖ ਆਪ ਜੀ ਦਾ ਨਾਮ ਹੈ। ਨਾਮ ਦੇ ਨਾਲ ਹੀ ਮੇਰੀ ਆਤਮਾ ਦੀ ਭੁੱਖ ਦੂਰ ਹੋ ਸਕਦੀ ਹੈ। ਸਰੀਰ ਦੀ ਖੁਰਾਕ ਪਦਾਰਥ ਹਨ ਅਤੇ ਆਤਮਾ ਦੀ ਖੁਰਾਕ ਆਪ ਜੀ ਦਾ ਨਾਮ ਹੈ। ਤੂੰ ਦਾਤਾ ਪ੍ਰਭ ਦੇਵਨਹਾਰ, ਸੰਸਾਰਿਕ ਪਦਾਰਥ ਵੀ ਆਪ ਜੀ ਦੇਣ ਵਾਲੇ ਹੋ ਤੇ ਨਾਮ ਰੂਪੀ ਪਦਾਰਥ ਵੀ ਆਪ ਜੀ ਦੇ ਹੀ ਦਰ ਉੱਤੋਂ ਮਿਲਦਾ ਹੈ। ਇਸੇ ਕਰਕੇ ਸਾਹਿਬ ਬਖਸ਼ਿਸ਼ ਕਰਦੇ ਹਨ, ਦਾਤੈ ਦਾਤ ਰਖੀ ਹੱਥ ਆਪਣਾ ਜਿਸ ਭਾਵੈ ਤਿਸ ਦੇ। ਜਿਸ ਉੱਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਵੇ ਉਸ ਨੂੰ ਹੀ ਨਾਮ ਦੀ ਦਾਤ ਮਿਲਦੀ ਹੈ। ਰਾਮ ਰਮੰਤ ਸੰਤਨ ਸੁਖ ਮਾਨਾ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਸਿਮਰਿਆ ਹੈ ਉਹਨਾਂ ਨੇ ਜੀਵਨ ਦੇ ਵਿੱਚ ਸਦਾ ਹੀ ਸੁੱਖ ਹੀ ਸੁੱਖ ਪਾਇਆ ਹੈ। ਨਾਨਕ ਦੇਵਨਹਾਰ ਸੁਜਾਨਾ, ਦਾਸ ਨਾਨਕ ਆਖਦਾ ਹੈ ਕਿ ਜਿਹੜਾ ਉਸ ਪਰਮਾਤਮਾ ਦੀ ਦਿੱਤੀ ਦਾਤ, ਨਾਮ ਦੀ ਦਾਤ ਨੂੰ ਅੱਗੇ ਵੰਡਦਾ ਹੈ, ਉਹ ਸਿਆਣਾ ਤੇ ਸੂਝਵਾਨ ਇਨਸਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।